ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Rajsandhu farming ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਜਿਹੜੀਆਂ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਪਸ਼ੂਆਂ ਦੀ ਜਿਹੜੀ ਫੁੱਲ ਡਿਟੇਲ ਜਾਣਨ ਵਾਸਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਸੋ ਦੋਸਤੋ, ਅੱਜ ਜਿੱਥੇ ਆਪਾਂ ਵੀਡੀਓ ਬਣਾ ਰਹੇ ਹਾਂ, ਏਰੀਆ ਹੈਗਾ ਜੀ ਸ਼ਹਿਰ ਭਿੱਖੀਵਿੰਡ, ਤਹਿਸੀਲ ਜਿਹੜੀ ਦੋਸਤੋ ਪੱਟੀ ਦਾ ਜ਼ਿਲ੍ਹਾ ਜਿਹੜਾ ਤਰਨ ਤਾਰਨ ਲੱਗਦਾ ਜੀ ਇਸ ਨੂੰ। ਬਿਲਕੁਲ ਦੋਸਤੋ ਭਿੱਖੀਵਿੰਡ ਦਾ ਏਰੀਆ ਹੈਗਾ। ਸੋ ਬਾਈ ਦਿਲਬਾਗ ਸਿੰਘ ਜੀ ਇਹਦੇ ਜਿਹੜੇ ਓਨਰ ਨੇ, ਦੋ ਮੱਝਾਂ ਤੁਹਾਨੂੰ ਦੋਸਤੋ ਵਿਖਾਵਾਂਗੇ, ਇਹਨਾਂ ਦੀ ਜਿਹੜੀ ਫੁੱਲ ਕੰਪਲੀਟ ਡਿਟੇਲ ਆਪਾਂ ਬਾਈ ਹੋਰਾਂ ਦੇ ਕੋਲੋਂ ਹੀ ਪੁੱਛ ਲੈਂਦੇ ਆ। ਸੋ ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਬਾਈ ਜੀ, ਥੋੜ੍ਹਾ ਜਿਹਾ ਉੱਚੀ ਜ਼ਰੂਰ ਬੋਲਿਓ।
ਹਾਂਜੀ।
ਤੇ ਵੀਰ ਜੀ, ਪਹਿਲੇ ਨੰਬਰ ਤੇ ਜਿਹੜੀ ਆਪਣੇ ਕੋਲ ਬੂਰੀ ਮੱਝ ਆ ਗਈ ਆ, ਇਹਦੇ ਬਾਰੇ ਸਾਨੂੰ ਪਾ ਦਿਓ ਚਾਨਣਾ ਵੀ ਇਹ ਕਿੰਨਵਾਂ ਸੂਆ ਅੱਗੇ ਸੂਈ ਹੈ ਤੇ ਕੀ ਇਹਦਾ ਹੁਣ ਮੌਕੇ ਦਾ ਰਿਕਾਰਡ ਹੈਗਾ ਜੀ।
ਹਾਂਜੀ। ਦੂਜੇ ਸੂਏ ਸੂਈ ਹੈ ਜੀ।
ਇਹ ਦੂਜਾ ਸੂਆ ਸੂਈ ਹੈ ਤੇ ਅੱਗੇ ਬਣੀ ਹੈਗੀ?
ਨਹੀਂ ਜੀ।
ਤੇ ਕਿੰਨਾ ਕੁ ਦੁੱਧ ਹੈਗਾ ਥੱਲੇ?
ਦੁੱਧ ਚੌਦਾਂ ਕਿਲੋ ਕੱਢਦੀ ਰਹੀ ਹੈ।
ਚੌਦਾਂ ਕਿਲੋ ਸੱਜਰ ਦਾ, ਤੇ ਹੁਣ ਮੌਕੇ ਦਾ ਕਿੰਨਾ ਹੈ ਜੀ?
ਸੱਜਰ ਦਾ ਹੁਣ ਦੋ ਕਿਲੋ।
ਦੋ ਕਿਲੋ ਹੈ ਜੀ।
ਹਾਂਜੀ।
ਅੱਗੇ ਬਣੀ ਵੀ ਨਹੀਂ ਹੈਗੀ?
ਨਹੀਂ।
ਠੀਕ ਹੈ ਜੀ। ਬਾਕੀ ਬਾਈ ਜੀ, ਦੋ ਕਿਲੋ ਦੀ ਚਵਾਈ ਇੱਕ ਟਾਈਮ ਦੀ ਹੁੰਦੀ ਹੈ ਨਾ?
ਇੱਕੇ ਦੀ, ਇੱਕੇ ਦੀ।
ਠੀਕ, ਅੱਠ ਪੈਰੀ ਮਿਲਦੀ ਹੈ।
ਹਾਂਜੀ ਹਾਂਜੀ।
ਠੀਕ ਹੈ। ਤੇ ਦੋ ਲੀਟਰ ਬਿਲਕੁਲ ਸਾਫ਼ ਹੈ ਜੀ ਦੁੱਧ, ਬਿਲਕੁਲ ਧਾਰ ਧੂਰ ਦੀ ਚਵਾਈ ਚੰਗੀ ਹੈ।
ਹਾਂ ਬਿਲਕੁਲ। ਬਿਲਕੁਲ ਵਧੀਆ।
ਠੀਕ ਹੈ ਜੀ। ਸੋ ਕਿਸਾਨ ਵੀਰੋ, ਜਿਹੜੀ ਬਾਈ ਹੋਰਾਂ ਦੇ ਕੋਲ ਇਹ ਦੂਜੇ ਸੂਏ ਦੀ ਜਿਹੜੀ ਮੱਝ ਹੈਗੀ ਆ, ਵੀ ਤਕਰੀਬਨ ਦੋਸਤੋ ਕਿ ਤੀਜੇ ਸੂਏ ਦੀ ਬਣੀ ਨਹੀਂ ਹੈਗੀ ਗੀ, ਤੇ ਬਿਲਕੁਲ ਖਾਲੀ ਕਹਿ ਕੇ ਤੁਹਾਨੂੰ ਦੱਸਾਂਗੇ ਵੀ ਬਿਲਕੁਲ ਖਾਲੀ ਕਹਿ ਕਹਿ ਕੇ ਜਿਹੜੀ ਇਸ ਦਾ ਪੂਰਾ ਵੇਰਵਾ ਆਪਾਂ ਤੁਹਾਨੂੰ ਦਿੱਤਾ ਹੈ, ਤੇ ਸਮਝ ਕੇ ਵੀ ਤੁਸੀਂ ਖਾਲੀ ਲੈ ਕੇ ਜਾ ਸਕਦੇ ਹੋ ਇਸ ਨੂੰ। ਤੇ ਬਾਈ ਇਹਦਾ ਮੁੱਲ ਕਿੰਨਾ ਦਿਲਬਾਗ ਵੀਰ ਜੀ ਕਰਦੇ ਆ?
ਪੰਜਾਹ ਹਜ਼ਾਰ।
ਠੀਕ ਆ, ਪੰਜਾਹ ਹਜ਼ਾਰ ਰੁਪਈਆ ਜਿਹੜੀ ਦੋਸਤੋ ਇਹਦੀ ਡਿਮਾਂਡ ਹੈਗੀ ਆ। ਮੌਕੇ 'ਤੇ ਜਦੋਂ ਤੁਸੀਂ ਆਏ ਤੇ ਆਪਦਾ ਮਾਣ ਤਾਨ ਤੁਹਾਡਾ ਘਰੇ ਪਹੁੰਚਣ ਦਾ ਜ਼ਰੂਰ ਕੀਤਾ ਜਾਵੇਗਾ। ਸੋ ਬਾਕੀ ਬਾਡੀ ਸਟਰਕਚਰ ਦੀ ਤੁਸੀਂ ਵੇਖ ਸਕਦੇ ਹੋ, ਮੱਝ ਕੱਦ ਕਾਠੀ ਵਿੱਚ ਪੂਰੀ ਹੈਗੀ ਆ, ਪਿੱਠ ਪੂੜਾ ਤੁਸੀਂ ਵੇਖ ਸਕਦੇ ਹੋ, ਚੜਾਈ ਚੁੜੀ ਬੜੀ ਸੋਹਣੀ ਆ। ਤੇ ਜਿਹੜੇ ਨਿਸ਼ਾਨ ਆ ਦੋਸਤੋ, ਉਹ ਵੀ ਚਾਰੇ ਤੁਸੀਂ ਵੇਖ ਸਕਦੇ ਖੁਰਾਂ ਦੇ ਚਾਰੇ ਪੈਰ ਜਿਹੜੇ ਧੋਤੇ ਨੇ, ਮਗਰ ਤੁਹਾਨੂੰ ਸੂਹ ਤੇ ਨਿਸ਼ਾਨ ਮਿਲ ਜੇਗਾ। ਬਿਲਕੁਲ ਦੋਸਤੋ ਚੰਗੀ ਮੈਂਹ ਹੈਗੀ ਆ।
ਹਾਂਜੀ।
ਸੋ ਸਿੰਗਾਂ ਸੁੰਗਾਂ ਦੀ ਬਣਤਰ ਜਿਹੜੀ ਆ, ਮੂੰਹ ਮੱਥੇ ਦੀ ਧਾਰੀ ਵੇਖ ਸਕਦੇ ਹੋ, ਟਿੱਡਾ ਅੱਖ ਬਿੱਲੀ ਆ। ਸੋ ਬਾਈ ਹੋਰਾਂ ਨੇ ਜਿਹੜਾ ਇਹਦਾ ਮੁੱਲ ਆ ਪੰਜਾਹ ਹਜ਼ਾਰ ਰੁਪਈਆ ਡਿਮਾਂਡ ਕੀਤੀ ਹੈ, ਕਿਉਂਕਿ ਕੱਦ ਕਾਠੀ ਮੱਝ ਵੈਸੇ ਬਹੁਤ ਸੁਚੱਜੀ ਸਾਫ਼ ਹੈਗੀ ਆ। ਤੇ ਬਾਈ ਬਾਕੀ ਦਿਲਬਾਗ ਜੀ, ਇਹਦਾ ਜਿਹੜਾ ਮਾਣ ਤਾਨ ਪੰਜਾਹ ਦੇ ਵਿੱਚੋਂ ਹੋ ਜਾਏਗਾ ਫੁੱਲ ਖੁੱਲ੍ਹ ਕੇ?
ਕਰ ਲਾਂ ਕਰ ਲਾਂ।
ਠੀਕ ਆ, ਠੀਕ ਆ।
ਠੀਕ
ਚਲੋ ਇਹਨੂੰ ਖੋਲ ਕੇ ਰਹਿਣੀ ਦੇਣੇ ਤੋਰ ਨੂੰ ਵੀ।
ਠੀਕ ਹੈ।
ਦੋ ਲੀਟਰ ਤਾਂ ਜਿਹੜਾ ਦੋਸਤੋ ਇਹਦੇ ਥੱਲੇ ਦੁੱਧ ਹੈਗਾ। ਬਾਕੀ ਜਿਹੜੀ ਥਣਾਂ ਦੀ ਉਹ ਤੁਸੀਂ ਵੇਖ ਸਕਦੇ ਹੋ, ਅਗਲੇ ਪਿਛਲੇ ਥਣ ਜਿਹੜੇ ਗੈਪ ਅੰਤਰ ਆ ਉਹ ਜ਼ਰੂਰ ਨੋਟ ਕਰ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ। ਬਿਲਕੁਲ ਇੱਕੋ ਜਿਹੇ ਬਰਾਬਰ ਥਣ ਨੇ ਦੋਸਤੋ, ਕੋਈ ਬਾਈ ਬੂਈ ਦਾ ਕੰਮ ਨਹੀਂ ਹੈਗਾ ਗਾ। ਬਾਕੀ ਤਸੱਲੀ ਤੁਹਾਡੀ ਆਪਣੀ ਆ, ਮੌਕੇ ਤੇ ਆਓ, ਤਸੱਲੀ ਆਪਦੀ ਇੱਕ ਟਾਈਮ ਦੀ ਚੁਆਈ ਕਰਕੇ ਵੇਖ ਸਕਦੇ ਹੋ। ਜੇ ਕਿਸੇ ਮੇਰੇ ਵੀਰ ਨੇ ਘਰੇ ਸਾਂਭਣ ਵਾਸਤੇ ਲੈ ਕੇ ਜਾਣੀ, ਅੱਗੇ ਗੱਭਣ ਤੁਸੀਂ ਖੁਦ ਆਪਦੀ ਤਸੱਲੀ ਨਾਲ ਕਰਵਾ ਸਕਦੇ ਹੋ ਅੱਗੇ ਲਿਜਾ ਕੇ।
ਸੋ ਬਾਈ ਹੋਰਾਂ ਦੇ ਕੋਲ ਇੱਕ ਹੋਰ ਜਿਹੜੀ ਮੱਝ ਹੈਗੀ ਆ। ਬਾਈ ਜੀ, ਕੀ ਇਹਦਾ ਰਿਕਾਰਡ ਹੈਗਾ ਜਿਹੜੀ ਆਪਣੇ ਕੋਲ ਦੂਜੇ ਨੰਬਰ ਤੇ ਮੱਝ ਖੜੀ, ਕਿੰਨਵਾਂ ਸੂਆ ਸੂਈ ਹੈ?
ਇਹ ਥੱਲੇ ਤੀਜੇ ਸੂਏ ਹੈਗੀ।
ਤੀਜਾ ਸੂਆ ਐਤਕੀ ਆ।
ਹਾਂਜੀ।
ਮਗਰ ਬੱਚਾ ਇਹਦੇ ਕੀ ਆ ਗਿਆ ਜੀ?
ਕੱਟਾ।
ਤੇ ਦਿਨ ਕਿੰਨੇ ਕੁ ਹੋ ਗਏ ਸੂਈ ਨੂੰ?
ਚੌਥਾ ਦਿਨ ਹੈ ਜੀ।
ਦੁੱਧ ਕਿੰਨਾ ਕੁ ਤਿਆਰ ਹੋਵੇਗਾ ਹੁਣ?
ਅੱਠ ਅੱਠ ਕਿਲੋ।
ਅੱਠ ਕਿਲੋ ਤਿਆਰ ਹੈ ਬਿਲਕੁਲ ਕੰਡੇ ਵਾਲਾ ਕਿ ਡੱਬਾ ਮਾਰ ਕੇ ਕੋਈ ਤਸੱਲੀ ਕਰ ਸਕਦਾ ਅੱਠ ਲੀਟਰ ਦੀ।
ਹਾਂ ਹਾਂ ਬਿਲ ਹਾਂ ਬਿਲਕੁਲ, ਮੈਂ ਨਾ ਜਿੱਦਾਂ ਮਰਜ਼ੀ ਜੋਖ ਲਓ। ਹਾਂਜੀ ਹਾਂਜੀ ਹਾਂਜੀ।
ਤੇ ਚਾਰੇ ਥਣ ਮਤਲਬ ਕੀ ਆ ਭੂਰ ਛੱਟੇ ਤੋਂ ਬਿਨਾਂ ਵਧੀਆ ਮੋਟੀ ਧਾਰੀ ਆ।
ਹੈਂ, ਕੋਈ ਗੱਲ ਹੀ ਨਹੀਂ। ਹਾਂ ਹਾਂ, ਮੈਂ ਸਾਫ਼ ਚੋਣ ਬਿਲਕੁਲ।
ਠੀਕ ਆ ਜੀ। ਤੀਜਾ ਸੂਆ ਕਿਸਾਨ ਵੀਰੋ, ਬਾਕੀ ਜਿਹੜੀ ਡਿਟੇਲ ਆ ਬਾਈ ਹੋਰਾਂ ਦੱਸ ਹੀ ਦਿੱਤੀ ਆ।
ਹਾਂਜੀ।
ਤੇ ਜਿਹੜਾ ਥਣ ਲੇਵਾ ਤੁਸੀਂ ਬਿਲਕੁਲ ਵੇਖ ਸਕਦੇ ਹੋ। ਤੇ ਅੱਜ ਚੌਥਾ ਕੁ ਦਿਨ ਹੋ ਗਿਆ ਸੂਈ ਨੂੰ ਹੈ।
ਹਾਂ, ਚੌਥਾ ਹੈ।
ਅਜੇ ਬੌਲੇ ਤੋਂ ਮਤਲਬ ਕਿ ਬੌਲੇ ਦੇ ਵਿੱਚ ਥੋੜ੍ਹਾ ਜਿਹਾ ਬਾਹਰ ਹੀ ਕਹਿ ਸਕਦੇ ਹਾਂ।
ਹਾਂਜੀ ਹਾਂਜੀ ਹਾਂਜੀ।
ਦੁੱਧ ਹਜੇ ਬਾਕੀ ਮੌਕੇ ਤੇ ਕਰ ਜੂਗੀ ਕਿੰਨਾ ਕੁ ਦੁੱਧ?
ਵੇਖੋ, ਦਸ ਬਾਰਾਂ ਤਾਂ ਕੱਢੂਗੀ।
ਆ ਦਸ ਗਿਆਰਾਂ ਲੀਟਰ ਤਾਂ ਕਰਨਾ ਵੀ ਚਾਹੀਦਾ।
ਹਾਂ ਹਾਂ।
ਠੀਕ ਆ। ਤੀਜਾ ਸੂਆ ਕਿਸਾਨ ਵੀਰੋ ਇੱਕ ਵਾਰੀ ਫਿਰ ਦੱਸ ਦਿੰਦੇ ਆ। ਤੇ ਮੁੱਲ ਬਾਈ ਦਿਲਬਾਗ ਜੀ ਕੀ ਰੱਖੇ ਹੋਏ ਇਹਦੇ?
ਇਹ ਸੱਤਰ।
ਸੱਤਰ ਹਜ਼ਾਰ ਰੁਪਈਆ ਡਿਮਾਂਡ ਆ ਜੀ। ਮਾਨਤਾਨ ਹੋ ਜਾਏਗਾ ਨਾ ਮੌਕੇ ਤੇ ਇਹਦੇ 'ਚ ਵੀ?
ਹੋ ਹੋ ਜੂ ਹੋ ਜੂ।
ਠੀਕ, ਇਹਨੂੰ ਖੋਲ ਕੇ ਆਪਾਂ ਜ਼ਰੂਰ ਤੋਰ ਹੀ ਲਈਏ, ਮਾਰਾ ਬਾਹਰ ਹੀ ਕੱਢ ਲਈਏ।
ਠੀਕ। ਉਹ ਯਾਰ
ਸੋ ਦੋਸਤੋ ਤੀਜੇ ਸੂਏ ਦੇ ਵਿੱਚ ਜਿਹੜੀ ਤੁਹਾਨੂੰ ਇਹ ਮੱਝ ਮਿਲ ਜੇਗੀ। ਤੇ ਵੇਖਿਓ, ਹੌਲੀ ਹੌਲੀ ਤੋਰ ਲਿਆ, ਥੋੜ੍ਹਾ ਹੌਲੀ
ਨਹੀਂ, ਇਹ ਚੱਲ ਗਏ ਇਥੋਂ।
ਲੈ ਲੈ, ਮੋੜ ਦੋ ਮੋੜ ਦੋ।
ਆਹੋ, ਮੈਂ ਨਾ ਲੈ ਇੱਕ ਨਾ ਰੰਜ ਲਿਆ ਕਰ। ਅੱਬਾ ਮੈਂ ਪਰਾਂ ਆਇਆ ਚੜ ਦੂੰਗਾ।
ਠੀਕ ਆ। ਸੋ ਕਿਸਾਨ ਵੀਰੋ, ਇਹ ਸਨ ਵੀਰ ਹੋਣਾ ਦੇ ਕੋਲ ਦੋ ਮੱਝਾਂ, ਏਰੀਆ ਭਿੱਖੀਵਿੰਡ ਦਾ ਹੈਗਾ, ਤਹਿਸੀਲ ਪੱਟੀ, ਜ਼ਿਲ੍ਹਾ ਜਿਹੜਾ ਤਰਨਤਾਰਨ ਲੱਗਦਾ ਇਹਨੂੰ। ਤੇ ਨੰਬਰ ਜਿਹੜੇ ਬਾਈ ਦੇ ਆ ਦੋਸਤੋ, ਆਪਾਂ ਨਾ ਵੀਡੀਓ ਦੇ ਵਿੱਚ ਚੱਲਦੇ ਕਰ ਦਾਂਗੇ, ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੰਪਰਕ ਕਰਕੇ ਤੁਸੀਂ ਇਹਨਾਂ ਦੋਨਾਂ ਮੱਝਾਂ ਦੇ ਵਿੱਚੋਂ ਦੋਸਤੋ ਜਿਹੜੀ ਤੁਹਾਨੂੰ ਚੀਜ਼ ਪਸੰਦ ਆਉਂਦੀ ਆ, ਉਹਦੇ ਬਾਰੇ ਜਿਹੜੀ ਗੱਲਬਾਤ ਕਰਕੇ ਤੁਸੀਂ ਖਰੀਦ ਸਕਦੇ ਹੋ। ਸੋ ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।